ਸੇਵਾ ਦੇਸ਼ ਦੀ ਜਿੰਦੜੀਏ ਨੀ, ਗੱਲਾਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਤਾਰ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਪਿੰਡ ਕੌਲਪੁਰ, ਜਿੱਥੇ ਸ਼ਹੀਦੀ ਸਮਾਰਕ ਹੈ ਸਰਦਾਰ ਕੁਲਵੀਰ ਸਿੰਘ, ਹਵਲਦਾਰ ਕੁਲਵੀਰ ਸਿੰਘ ਸੈਨਾ ਮੈਡਲ। ਉਹਨਾਂ ਦਾ ਜੋ ਸ਼ਹੀਦੀ ਦਿਹਾੜਾ ਹੈ ਆਉਣ ਵਾਲੀ ਛੇ ਤਰੀਕ ਨੂੰ ਹੈ। ਅੱਜ ਤੋਂ ਹੀ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਹਨ ਤੇ ਅੱਜ ਉਹਨਾਂ ਦੇ ਵੀਰ ਜੀ ਸਾਡੇ ਨਾਲ ਮੌਜੂਦ ਹਨ, ਜੋ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਮੈਂਬਰ ਹਨ। ਆਓ ਵੀਰ ਜੀ ਦੇ ਨਾਲ ਗੱਲ ਕਰਨੇ ਆ ਤੇ ਜਾਣਦੇ ਆ ਕਿ ਕਿਵੇਂ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਤੇ ਐਡਾ ਵੱਡਾ ਮਾਣ ਜੋ ਇਸ ਪਰਿਵਾਰ ਦੇ ਲਈ ਪ੍ਰਾਪਤ ਕੀਤਾ ਹੈ, ਇਸ ਦੇਸ਼ ਦੇ ਲਈ ਆਪਣਾ ਇੱਕ ਇੱਕ ਜੋ ਸਾਹ ਹੈ ਉਹ ਲੇਖੇ ਲਾਇਆ ਹੈ। ਆਓ ਵੀਰ ਜਸਵੀਰ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਤਾਰ ਟੀਵੀ ਦੇ, ਜਿਨ੍ਹਾਂ ਨੇ ਆ ਕੇ ਸ਼ਹੀਦਾਂ ਨੂੰ ਆਪਣੇ ਸ਼ਰਧਾ ਦੇ ਸੁਮਨ ਅਰਪਿਤ ਕੀਤੇ ਹਨ, ਕਿਉਂਕਿ ਕਿਸੇ ਸ਼ਾਇਰ ਨੇ ਲਿਖਾ ਹੈ, शहीदों की चिताओं पे लगेंगे हर बरस मेले, वतन पर मिटने वालों का यही आखिरी निशान होगा। सूरा सो पहचानिए जो लड़े दीन के हेत, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ। ਮਹਾਵਾਕ ਅਨੁਸਾਰ ਸਾਡੇ ਸਿੱਖ ਵੀਰ ਯੋਧੇ ਜੋ ਹਮੇਸ਼ਾ ਲਈ ਇਸ ਹਿੰਦੁਸਤਾਨ ਦੀ ਆਣ ਬਾਣ ਸ਼ਾਨ ਦੇ ਲਈ ਆਪਣੇ ਆਪ ਤੇ ਜੂਝ ਕੇ ਇਸ ਹਿੰਦੁਸਤਾਨ ਦੀ ਆਜ਼ਾਦੀ ਨੂੰ ਕਾਇਮ ਰੱਖਿਆ ਹੈ, ਉਸੇ ਨੂੰ ਹੀ ਮੁੱਖ ਰੱਖਦੇ ਹੋਏ ਗੁਰੂ ਜੀ ਦੇ ਪਾਏ ਹੋਏ ਪੂਰਨਿਆਂ ਤੇ ਆਪ ਸਭ ਜਾਣਦੇ ਹੋ ਕਾਰਗਿਲ ਦੀ ਭਿਆਨਕ ਜੰਗ, ਜਿੱਥੇ ਕਾਰਗਿਲ ਦੀਆਂ ਉੱਚੀਆਂ ਚੋਟੀਆਂ, ਟਾਈਗਰ ਹਿੱਲ ਵਰਗੀਆਂ ਚੋਟੀਆਂ ਜੋ ਹਿੰਦੁਸਤਾਨ ਦੀ ਫੌਜ ਤੋਂ ਸਰ ਕਰਨਾ ਮੁਸ਼ਕਿਲ ਸੀ, ਪਰ ਸਾਡੇ ਸਿੱਖ ਯੋਧੇ ਅੱਠ ਸਿੱਖ ਰੈਜੀਮੈਂਟ ਦੇ ਨੌਜਵਾਨਾਂ ਨੇ ਜੋ ਟਾਈਗਰ ਹਿੱਲ ਦਾ ਜੋ ਟਾਈਗਰ ਹਿੱਲ ਜੋ ਸੋਲਾਂ ਹਜ਼ਾਰ ਫੁੱਟ ਤੇ ਉਚਾਈ ਸੀ, ਜੋ ਉਸ ਤੇ ਜਾ ਕੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ, ਜਿਸ ਦੇ ਵਿੱਚ ਸਾਡੇ ਅਠਾਰਾਂ ਜਵਾਨ ਜਿਹੜੇ ਨੇ ਜੋ ਘਾਤਕ ਪਲਟੂਨ ਦੇ ਵਿੱਚ ਸਨ, ਸਾਰਿਆਂ ਨੇ ਸ਼ਹਾਦਤ ਦਾ ਜਾਮ ਪੀ ਕੇ ਉਸ ਤੋਂ ਦੁਸ਼ਮਣ ਨੂੰ ਉਖਾੜ ਕੇ ਆਪਣਾ ਪਰਚਮ ਲਹਿਰਾ ਕੇ ਤਿਰੰਗਾ ਲਹਿਰਾਇਆ। ਤੋ ਜਿੱਥੇ ਸਾਨੂੰ ਦੁੱਖ ਹੈ, ਉੱਥੇ ਸਾਨੂੰ ਮਾਣ ਹੈ ਕਿ ਸਾਡੇ ਵੱਡੇ ਵੀਰ ਜੀ, ਜਿਨ੍ਹਾਂ ਨੇ ਵੀਰ ਹਵਲਦਾਰ ਕੁਲਵੀਰ ਸਿੰਘ ਜੀ ਸੈਨਾ ਮੈਡਲ, ਜਿਨ੍ਹਾਂ ਨੇ ਇਸ ਦੇਸ਼ ਲਈ ਆਪਣੀ ਪ੍ਰਾਣਾਂ ਦੀ ਆਹੂਤੀ ਦੇ ਕੇ ਇਸ ਦੇਸ਼ ਤੇ ਨਾਂ ਰੋਸ਼ਨ ਕੀਤਾ, ਪਰਿਵਾਰ ਦਾ ਨਾਮ ਰੋਸ਼ਨ ਕੀਤਾ। ਤੋ ਸਾਡੀ ਸੰਗਤ ਨੂੰ ਅਪੀਲ ਹੈ ਕਿ ਉਹਨਾਂ ਦਾ ਜੋ ਸ਼ਹੀਦੀ ਦਿਹਾੜਾ ਛੇ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਹੋਇਆ ਸੀ, ਪਰ ਮੌਸਮ ਨੂੰ ਦੇਖਦੇ ਹੋਏ ਅਸੀਂ ਇਹਨੂੰ ਹਰ ਸਾਲ ਐਡਵਾਂਸ ਕਰਨੇ ਆ ਛੇ ਮਾਰਚ ਨੂੰ। ਤੋਂ ਸਾਰੀ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ, ਆਓ ਸ਼ਹੀਦਾਂ ਨੂੰ ਸ਼ਰਧਾ ਦੇ ਜਿਹੜੇ ਹੈ ਪੁਸ਼ਪ ਅਰਪਿਤ ਕਰੀਏ, ਸ਼ਹੀਦਾਂ ਨੂੰ ਸ਼ਰਧਾਂਜਲੀ ਦਈਏ। ਵੇਰਵਾ ਇਸ ਪ੍ਰਕਾਰ ਹੈ। ਅਖੰਡ ਪਾਠ ਸਾਹਿਬ ਅੱਜ ਚਾਰ ਤਰੀਕ ਨੂੰ ਰੱਖੇ ਗਏ ਹਨ। ਸੁਬਾਹ ਅਖੰਡ ਪਾਠ ਸਾਹਿਬ ਜੀ ਦਾ ਭੋਗ ਛੇ ਤਰੀਕ ਸੁਬਾਹ ਨੌ ਵਜੇ ਪਵੇਗਾ। ਉਸ ਤੋਂ ਉਪਰੰਤ ਆਰਮੀ ਦਾ ਪ੍ਰੋਗਰਾਮ ਜੋ ਗਾਰਡ ਆਫ ਹਾਨਰ ਹੈ, ਉਹ ਦਸ ਵਜੇ ਕੀਤਾ ਜਾਏਗਾ। ਗਿਆਰਾਂ ਵਜੇ ਕੀਰਤਨ ਦਰਬਾਰ ਜਿਹੜਾ ਹੈ ਗੁਰਦੁਆਰਾ ਸਾਹਿਬ ਸਜਾਇਆ ਜਾਏਗਾ। ਉੱਥੇ ਸਾਰਾ ਸਮਾਗਮ ਹੋਏਗਾ ਗੁਰਮਤਿ ਅਨੁਸਾਰ, ਨਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ। ਤੋਂ ਇਲਾਕੇ ਦੀ ਸਮੂਹ ਸੰਗਤ ਨੂੰ ਦਾਸ ਵੱਲੋਂ ਬੇਨਤੀ ਹੈ, ਆਓ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਦਾ ਮਾਣ ਵਧਾਈਏ।
ਆਪ ਜੀ ਨੇ ਜਿਸ ਤਰ੍ਹਾਂ ਸੁਣਿਆ ਹੈ ਵੀਰ ਜੀ ਤੋਂ, ਇਹ ਕਥਨ ਹੈ ਜੋ ਉਹ ਪੂਰਾ ਹੋ ਕੇ ਉਤਰਿਆ ਕਿ ਸੇਵਾ ਦੇਸ਼ ਦੀ ਜਿੰਦੜੀਏ ਨੀ, ਗੱਲਾਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਵਾਕਈ ਹੀ ਜੋ ਕਾਰਗਿਲ ਦੇ ਵਿੱਚ ਟਾਈਗਰ ਹਿੱਲ ਹੈ, ਉਹਨੂੰ ਫਤਿਹ ਕਰਨਾ ਉਸ ਵੇਲੇ ਕੋਈ ਛੋਟੀ ਮੋਟੀ ਗੱਲ ਨਹੀਂ ਸੀ, ਪਰ ਆਪਣੇ ਲਹੂ ਦੇ ਨਾਲ ਉਸ ਧਰਤੀ ਨੂੰ ਸੀਂਚ ਕੇ ਤੇ ਫਿਰ ਆਪਣੇ ਦੇਸ਼ ਦੇ ਵਿੱਚ ਦੁਬਾਰਾ ਵਾਪਸ ਕੀਤਾ ਹੈ, ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਮੈਂ ਇੱਕ ਸਵਾਲ ਇੱਥੇ ਵੀਰ ਜੀ ਨੂੰ ਜ਼ਰੂਰ ਪੁੱਛਣਾ ਚਾਹਾਂਗਾ ਕਿ ਉਹਨਾਂ ਦੇ ਜਾਣ ਦੇ ਬਾਅਦ ਪਰਿਵਾਰ ਦੇ ਉੱਪਰ ਕੀ ਕੀ ਪ੍ਰਭਾਵ ਪਿਆ ਹੈ, ਉਹਨਾਂ ਦੀ ਉਮਰ ਕਿੰਨੀ ਸੀ ਅਤੇ ਕੀ ਉਹਨਾਂ ਦਾ ਜੀਵਨ ਸੀ ਤੇ ਕਿਸ ਪ੍ਰਕਾਰ ਉਹਨਾਂ ਨੇ ਮੁਸੀਬਤ ਝੱਲ ਕੇ ਇਸ ਸ਼ਹਾਦਤ ਨੂੰ ਪ੍ਰਾਪਤ ਕੀਤਾ ਹੈ, ਤਾਂ ਕਿ ਸਾਡੀਆਂ ਜੋ ਪੀੜ੍ਹੀਆਂ ਹਨ ਉਹਨਾਂ ਨੂੰ ਪਤਾ ਚੱਲੇ ਕਿ ਇਸ ਦੇਸ਼ ਦੇ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਕੇਵਲ ਤਾਂ ਕੇਵਲ ਇਹ ਉਹਨਾਂ ਸ਼ਹੀਦਾਂ ਦੀ ਬਦੌਲਤ ਹੀ ਅਸੀਂ ਜ਼ਿੰਦਗੀ ਹਾਂ ਜੋ ਬੜੇ ਮਾਣ ਨਾਲ ਤੇ ਸੁਚੱਜੇ ਢੰਗ ਦੇ ਨਾਲ ਜੀ ਰਹੇ ਹਾਂ। ਤੇ ਆਉਣ ਵਾਲਾ ਜੋ ਦਿਨ ਹੈ, ਸਾਡਾ ਫਰਜ਼ ਬਣੇ ਕਿ ਅਸੀਂ ਵੱਧ ਤੋਂ ਵੱਧ ਉਸ ਸ਼ਹੀਦ ਨੂੰ ਯਾਦ ਕਰੀਏ ਜਿਨ੍ਹਾਂ ਦੀ ਬਦੌਲਤ ਪਰਿਵਾਰ ਨੂੰ ਬਹੁਤ ਦੁੱਖ ਪਹੁੰਚਿਆ ਹੈ, ਪਰ ਕਿਤੇ ਨਾ ਕਿਤੇ ਸਾਨੂੰ ਮਾਣ ਵੀ ਮਹਿਸੂਸ ਹੁੰਦਾ ਹੈ ਇਸ ਮਾਤਰ ਭੂਮੀ ਦੇ ਲਈ ਉਹਨਾਂ ਨੇ ਆਪਣੇ ਪ੍ਰਾਣ ਗਵਾਏ ਹਨ। ਵੀਰ ਜਸਵੀਰ ਸਿੰਘ ਜੀ, ਥੋੜ੍ਹਾ ਜਿਹਾ ਇਸ ਬਾਰੇ ਕਿਰਪਾ ਕਰਕੇ ਚਾਨਣ ਪਾਉਣ ਜੀ।
ਹਵਲਦਾਰ ਕੁਲਵੀਰ ਸਿੰਘ ਜੀ ਜੋ ਕੇਵਲ ਜਿਹੜੀ ਆਯੂ ਉਸ ਟਾਈਮ ਚੌਂਤੀ ਸਾਲ ਦੀ ਸੀ, ਉਹ ਇੱਕ ਬਹੁਤ ਵੱਡੇ ਐਥਲੀਟ ਸਨ, ਹਾਈ ਜੰਪ ਦੇ ਮਾਹਿਰ ਸਨ। ਪਲਟਨ ਦੇ ਵਿੱਚ ਜੋ ਬੀ ਪੀ ਟੀ ਹੁੰਦੀ ਹੈ ਉਸ ਦੇ ਉਹ ਨੰਬਰ ਬਣ ਰਹੇ ਹਨ। ਤੋ ਬਹੁਤ ਸਾਰੇ ਐਥਲੀਟਸ ਉਹਨਾਂ ਨੇ ਗੇਮਾਂ ਜਿਹੜੀਆਂ ਕੀਤੀਆਂ ਹਨ ਔਰ ਮੇਨ ਜੋ ਕਮਾਂਡੋ ਗੱਤਕ ਦਾ ਹੈ ਉਹ ਕੋਰਸ ਦੇ ਵਿੱਚ ਉਹ ਮਾਹਿਰ ਸਨ। ਸਰੀਰ ਉਹਨਾਂ ਦਾ ਬੜਾ ਤੰਦਰੁਸਤ ਸੀ, ਆਪਣੇ ਮੁਤਾਬਕ ਉਹ ਸਰੀਰ ਨੂੰ ਫੈਟ ਵਧਾਉਣ ਦਾ ਜਾਂ ਘਟਾਉਣ ਦਾ ਉਹਨਾਂ ਦੇ ਕੋਲ ਇੰਨੀ ਕੁ ਕਸਰਤ ਸੀ ਕਿ ਉਹ ਵਧਾ ਸਕਦੇ ਸੀ। ਪੜ੍ਹਾਈ ਦੇ ਵਿੱਚ ਜਿੱਥੇ ਉਹਨਾਂ ਨੇ ਮੈਟ੍ਰਿਕ ਦੀ ਪੜ੍ਹਾਈ ਗੌਰਮੈਂਟ ਹਾਈ ਸੈਕੰਡਰੀ ਵਿਜੇਪੁਰ ਵਿਖੇ ਕੀਤੀ, ਉੱਥੇ ਨਾਲ ਹੀ ਜਿਸ ਵੇਲੇ ਉਹਨਾਂ ਨੇ ਛੁੱਟੀ ਆਉਣਾ ਪਿੰਡ ਦੇ ਨੌਜਵਾਨਾਂ ਨੂੰ ਵੀ ਇਹ ਪ੍ਰੇਰਿਤ ਕਰਨਾ ਕਿ ਸਾਡੇ ਲਈ ਸਭ ਤੋਂ ਵੱਡਾ ਜੋ ਹੈ ਦੇਸ਼ ਦਾ ਮਾਣ ਹੈ, ਸਾਡਾ ਦੇਸ਼ ਬਚੇਗਾ ਤੇ ਅਸੀਂ ਬਚਾਂਗੇ। ਤੋ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਗੇਮਾਂ ਦੇ ਵਿੱਚ ਪ੍ਰਫੁੱਲਿਤ ਕੀਤਾ ਔਰ ਨਾਲ ਨਾਲ ਇਹ ਕਿਹਾ ਕਿ ਗੇਮਾਂ ਜਿਹੜੀਆਂ ਕਸਰਤ ਕਰਨੀ ਹੈ, ਸਰੀਰ ਵੀ ਤੰਦਰੁਸਤ ਰੱਖਦੀਆਂ ਹਨ ਔਰ ਜਿਹੜਾ ਦੇਸ਼ ਦੀਆਂ ਖੇਡਾਂ ਜਿਹੜੀਆਂ ਨੇ ਉਸ ਦੇ ਵਿੱਚ ਵੀ ਨਾਮ ਸਾਡਾ ਹੁੰਦਾ ਹੈ। ਤੋ ਬਹੁਤ ਸਾਰੇ ਬੱਚਿਆਂ ਨੂੰ ਉਹਨਾਂ ਨੇ ਤਿਆਰ ਕਰਕੇ ਗੇਮਾਂ ਵੱਲ ਪ੍ਰੇਰਿਤ ਕੀਤਾ ਤੇ ਫੌਜ ਵੱਲ ਪ੍ਰੇਰਿਤ ਕੀਤਾ ਜਾਣ।
ਇੱਥੇ ਦਰਸ਼ਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹਾਂ ਕਿ ਆਪਣੀ ਸ਼ਹਾਦਤ ਦੇ ਕੇ ਜੋ ਇਸ ਧਰਤੀ ਦੀ ਰੱਖਿਆ ਕਰਨਾ ਸਿਖਾਇਆ ਹੈ, ਉੱਥੇ ਨਾਲ ਨਾਲ ਜਿਵੇਂ ਵੀਰ ਜੀ ਹੁਣਾਂ ਨੇ ਦੱਸਿਆ ਹੈ ਕਿ ਇਹ ਵੀ ਸਾਨੂੰ ਪ੍ਰੇਰਣਾ ਦੇ ਕੇ ਗਏ ਹਨ ਕਿ ਆਪਣਾ ਜੋ ਸਰੀਰ ਹੈ, ਆਪਣੀ ਜੋ ਦਿਨਚਰਿਆ ਹੈ, ਉਹ ਕਿਵੇਂ ਦੀ ਹੋਣੀ ਚਾਹੀਏ। ਨੌਜਵਾਨ ਜਿਹੜੇ ਮੇਰੇ ਵੀਰ ਹਨ, ਜ਼ਰੂਰ ਅਪੀਲ ਹੈ ਉਹਨਾਂ ਨੂੰ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਤੇ ਇਸ ਸਮਾਜ ਦੇ ਭਲੇ ਲਈ, ਇਸ ਦੇਸ਼ ਦੇ ਭਲੇ ਲਈ ਆਪਣੇ ਪ੍ਰਾਣ ਤੱਕ ਤਿਆਗਣ ਲਈ ਹਮੇਸ਼ਾ ਤਿਆਰ ਬਰ ਤਿਆਰ ਰਹਿਣ। ਔਰ ਉਰ ਤੋਂ ਵੀ ਜੋ ਉੱਚੀ ਗੱਲ ਹੈ, ਉਸ ਸ਼ਹੀਦ ਨੂੰ ਜ਼ਰੂਰ ਯਾਦ ਕਰਦਿਆਂ ਅੱਖਾਂ ਨਮ ਹੁੰਦੀਆਂ ਹਨ ਤੇ ਆਪ ਜੀ ਸਾਰਿਆਂ ਦਾ ਫਰਜ਼ ਹੈ ਕਿ ਛੇ ਤਰੀਕ ਨੂੰ ਇੱਥੇ ਪਹੁੰਚ ਕੇ ਜ਼ਰੂਰ ਉਹਨਾਂ ਨੂੰ ਸ਼ਰਧਾਂਜਲੀ ਹੈ ਜੋ ਅਰਪਣ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।